ਬਿਰਨਾਲਾ ਬੱਸ ਸਟੈਂਡ ਰੋਡ ਉੱਪਰ ਚੋਰਾਂ ਵੱਲੋਂ ਚੋਰੀਆਂ ਕਰਕੇ ਦੁਕਾਨਦਾਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ ਜਿਸ ਤੋਂ ਦੁਕਾਨਦਾਰ ਕਾਫੀ ਪਰੇਸ਼ਾਨ ਸਨ ਦਸ ਯੇ ਲੇਕਿਨ ਦੁਕਾਨਦਾਰਾਂ ਦੀ ਪਰੇਸ਼ਾਨੀ ਨੂੰ ਬਰਨਾਲਾ ਬੱਸ ਸਟੈਂਡ ਚੌਕੀ ਦੇ ਇੰਚਾਰਜ ਚਰਨਜੀਤ ਸਿੰਘ ਨੇ ਆਪਣੀ ਪੁਲਿਸ ਪਾਰਟੀ ਨੂੰ ਲੈ ਕੇ ਚੋਰਾਂ ਨੂੰ ਦਬੋਚ ਲਿਆ ਹੈ ਜੀ ਹਾਂ ਜਿਸ ਤੋਂ ਖੁਸ਼ ਹੋ ਕੇ ਬਰਨਾਲਾ ਬੱਸ ਸਟੈਂਡ ਦੇ ਦੁਕਾਨਦਾਰਾਂ ਨੇ ਬੱਸ ਸਟੈਂਡ ਚੌਕੀ ਤੇ ਇੰਚਾਰਜ ਚਰਨਜੀਤ ਸਿੰਘ ਨੂੰ ਅਤੇ ਉਹਨਾਂ ਦੀ ਟੀਮ ਨੂੰ ਫੁੱਲਾਂ ਅਤੇ ਗੁਲਦਸਤਿਆਂ ਦੇ ਕੇ ਸਨਮਾਨਿਤ ਕੀਤਾ ਦਸ ਯੇ ਦੁਕਾਨਦਾਰਾਂ ਨੇ ਕਿਹਾ ਕਿ ਉਹ ਚੋਰਾਂ ਤੋਂ ਬੇहद ਦੁਖੀ ਸਨ ਪਰ ਐਸਆਈ ਚਰਨਜੀਤ ਸਿੰਘ ਨੇ ਚੋਰਾਂ ਨੂੰ ਪਕੜ ਕੇ ਇੱਕ ਬਹੁਤ ਹੀ ਵਧੀਆ ਕੰਮ ਕੀਤਾ ਬੱਸ ਸਟੈਂਡ ਚੌਕੀ ਦੇ ਇੰਚਾਰਜ ਚਰਨਜੀਤ ਸਿੰਘ ਨੇ ਕਿਹਾ ਕਿ ਪੁਲਿਸ ਲੋਕਾਂ ਦੀ ਸੇਵਾ ਵਿੱਚ ਹਰ ਸਮੇਂ ਹਾਜ਼ਰ ਹੈ ਅਤੇ ਦੁਕਾਨਦਾਰਾਂ ਨੂੰ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ ਹਾਂਜੀ ਸਰ ਅੱਜ ਮਾਰਕੀਟ ਵੱਲੋਂ ਤੁਹਾਡਾ ਸਨਮਾਨ ਰੱਖਿਆ ਗਿਆ ਵੀ ਔਰ ਬਹੁਤ ਘੱਟ ਮੌਕੇ ਦੇਖਣ ਨੂੰ ਮਿਲਦੇ ਆ ਵੀ ਜਨਤਾ ਜਿਹੜੀ ਆ ਪੁਲਿਸ ਦਾ ਸਨਮਾਨ ਕਰਦੀ ਹੋਵੇ ਕੀ ਕਹਿਣਾ ਚਾਹੋ ਅਸੀਂ ਸਮੂਚੀ ਪੁਲਿਸ ਵੱਲੋਂ ਮੈਂ ਥੈਂਕ ਯੂ ਕਰਨਾ ਚਾਹੁੰਨਾ ਸਾਰੇ ਸਾਡੇ ਵਪਾਰ ਮੰਡਲ ਦਾ ਜਿਨ੍ਹਾਂ ਨੇ ਸਾਨੂੰ ਸਾਡੀ ਪਿੱਠ ਥਾਪੜੀ ਹੈ ਤੇ ਸਾਡੀ ਤਾਂ ਡਿਊਟੀ ਹੈ ਜਦੋਂ ਚੋਰ ਚੱਕੇ ਜਦੋਂ ਵੀ ਕੋਈ ਚੋਰੀ ਕਰਦਾ ਉਹ ਉਹਨਾਂ ਨੂੰ ਫੜਨਾ ਸਾਡੀ ਡਿਊਟੀ ਹੈ ਅਸੀਂ ਲੋਕਾਂ ਲਈਆਂ ਪਰੰਤੂ ਉਸ ਕੰਮ ਦੇ ਬਦਲੇ ਜਦੋਂ ਸਾਨੂੰ ਅੱਜ ਬੁਲਾ ਕੇ ਮਾਨ ਸਨਮਾਨ ਦੇ ਰੂਪ ਦੇ ਵਿੱਚ ਸਾਡਾ ਮਾਣ ਕੀਤਾ ਗਿਆ ਤਾਂ ਸਾਡਾ ਵੀ ਸਿਰ ਉੱਚਾ ਹੁੰਦਾ ਸਾਡਾ ਵੀ ਸਾਡੀ ਜਿਹੜੀ ਟੀਮ ਹੈ ਉਹ ਹੋਰ ਵੀ ਵੱਧ ਕੇ ਕੰਮ ਕਰਦੀ ਹੈ ਅਸੀਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਇਸ ਮਾਰਕੀਟ ਦੇ ਵਿੱਚ ਏਸੀਆਂ ਦੀਆਂ ਚੋਰੀਆਂ ਹੋਈਆਂ ਸੀ ਏਸੀ ਦੇ ਵਿੱਚੋਂ ਪਾਈਪਾਂ ਵੱਢ ਕੇ ਲੈ ਗਏ ਸੀ ਇਸ ਤੋਂ ਪਹਿਲਾਂ ਵੀ ਮਤਲਬ ਦੁਕਾਨਾਂ ਦੇ ਵਿੱਚ ਪਾੜ ਲਾ ਕੇ ਕਾਫੀ ਵੱਡੀਆਂ ਚੋਰੀਆਂ ਹੋਈਆਂ ਜਿਨ੍ਹਾਂ 'ਚੋਂ ਲੱਖਾਂ ਰੁਪਈਆ ਚੋਰੀ ਹੋਇਆ ਸੀਗਾ ਤੇ ਉਹ ਵੀ ਅਸੀਂ ਟਰੇਸ ਕੀਤਾ ਹੈ ਉਹਨਾਂ ਦੀਆਂ ਰਿਕਵਰੀਆਂ ਹੋ ਚੁੱਕੀਆਂ ਨੇ ਤੇ ਹੁਣ ਅਸੀਂ ਅੱਜ ਜਿਹੜਾ ਹੈਗਾ ਉਹਨਾਂ ਦੋਸਿਆਂ ਨੂੰ ਫੜ ਕੇ ਉਹਨਾਂ ਕੋਲੋਂ ਪੰਜ ਮੋਟਰਸਾਈਕਲ ਜਿਹੜੇ ਇਸ ਮਾਰਕੀਟ ਮਾਰਕੀਟ ਦੇ ਵਿੱਚੋਂ ਚੋਰੀ ਹੋਏ ਹੋਏ ਸੀ ਔਰ ਜਿਹੜਿਆ ਨੇ ਏਸੀ ਦੀਆਂ ਪਾਈਪਾਂ ਵੱਢੀਆਂ ਉਹਨਾਂ ਉਹ ਅਸੀਂ ਮਸਲਾ ਟਰੇਸ ਕਰ ਲਿਆ ਉਹਦੇ ਕੁਝ ਬੰਦੇ ਅਜੇ ਫੜਨ ਵਾਲੇ ਰਹਿੰਦੇ ਨੇ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਵਪਾਰੀ ਵਰਗ ਦਾ ਜਿਨ੍ਹਾਂ ਨੇ ਸਾਨੂੰ ਇਹ ਮਾਨ ਸਨਮਾਨ ਦਿੱਤਾ ਬਹੁਤ ਸਾਰਾ ਅੱਜ ਤੁਹਾਡੀ ਮਾਰਕੀਟ ਵੱਲੋਂ ਇਸ ਬੱਸ ਸਟੈਂਡ ਮਾਰਕੀਟ ਵੱਲੋਂ ਪੂਸ਼ਕੁਰ ਪ੍ਰਸ਼ਾਸਨ ਦਾ ਜਿਹੜਾ ਬੜਾ ਸਨਮਾਨ ਕੀਤਾ ਜਾ ਰਿਹਾ ਹੈ ਕੀ ਕਿਸ ਗੱਲ ਨੂੰ ਲੈ ਕੇ ਜਿਹੜਾ ਸਨਮਾਨ ਲੱਗਦਾ ਹੈ ਦੇਖੋ ਜੀ ਬੱਸ ਸਟੈਂਡ ਰੋਡ ਦੇ ਉੱਤੇ ਬਹੁਤ ਚਿਰ ਤੋਂ ਚੋਰੀਆਂ ਵਗੈਰਾ ਕਿਸੇ ਦਾ ਮੋਟਰਸਾਈਕਲ ਚੱਕਿਆ ਜਾਣਾ ਕਿਸੇ ਦੀ ਪਰਸ ਖੋਇਆ ਜਾਣਾ ਕਿਸੇ ਦੀ ਚੈਨ ਜਦੋਂ ਵੀ ਅਸੀਂ ਜਾਂਦੇ ਸੀ ਸਾਨੂੰ ਸਾਨੂੰ ਬੱਸ ਸਟੈਂਡ ਚੌਂਕੀ ਪੈਂਦੀ ਆ ਅਸੀਂ ਜਦੋਂ ਵੀ ਬੱਸ ਸਟੈਂਡ ਚੌਂਕੀ ਜਾਂਦੇ ਸੀ ਸਾਨੂੰ ਸਾਡੀ ਗੱਲ ਪੂਰੇ ਮਾਨ ਨਾਲ ਸੁਣੀ ਜਾਂਦੀ ਸੀ ਜਦੋਂ ਸੁਣੀ ਜਾਂਦੀ ਸੀ ਉਹਦੇ ਉੱਤੇ ਚਰਨਜੀਤ ਸਿੰਘ ਜੀ ਨੇ ਇੱਥੋਂ ਦੇ ਇੰਚਾਰਜ ਇਹਨਾਂ ਨਾਲ ਸਾਡਾ ਕਈ ਸਾਲਾਂ ਤੋਂ ਬਾਗ ਆ ਪਰਿਵਾਰਕ ਵਾਂਗੂ ਅਸੀਂ ਵਿਚਰਦੇ ਆ ਇਹਨਾਂ ਨੂੰ ਜਦੋਂ ਵੀ ਅਸੀਂ ਜਾ ਕੇ ਇਹਨਾਂ ਨਾਲ ਮੀਟਿੰਗ ਕਰਦੇ ਆ ਅਸੀਂ ਇਹਨਾਂ ਨੂੰ ਐਂ ਕਹਨੇ ਹੁੰਨੇ ਆ ਵੀ ਜਿੱਥੇ ਵਪਾਰੀ ਦੇ ਸਹਿਯੋਗ ਦੀ ਲੋੜ ਆ ਵਪਾਰੀ ਦਊਗਾ ਜਿੱਥੇ ਪੁਲਿਸ ਦੀ ਲੋੜ ਆ ਸਾਨੂੰ ਪੁਲਿਸ ਸਹਿਯੋਗ ਦੇਵੇ ਇਹ ਦੋ ਕਦਮ ਮੂਹਰੇ ਹੋ ਕੇ ਸਾਨੂੰ ਕਹਿੰਦੇ ਹੁੰਦੇ ਆ ਵੀ ਭਾਈ ਜਦੋਂ ਵੀ ਅੱਧੀ ਰਾਤ ਨੂੰ ਮੈਨੂੰ ਦੱਸੋ ਅਸੀਂ ਚੋਰ ਫੜੇ ਉਦੋਂ ਗਏ ਇਹਨਾਂ ਦੇ ਪੁਲਿਸਾਂ ਮਹਿਕਮੇ ਨੇ ਕੋਈ ਕਤਾਹੀ ਕੀਤੀ ਇਹਨਾਂ ਨੇ ਮੌਕੇ ਤੇ ਫੋਨ ਕਰਕੇ ਉਹਨੂੰ ਬੁਲਾਇਆ ਵੀ ਇਸ ਤਰ੍ਹਾਂ ਕਰਕੇ ਤੂੰ ਚੋਰ ਕਿਉਂ ਛੱਡ ਦਿੱਤੇ ਇਸ ਕਰਕੇ ਅਸੀਂ ਇਹਨਾਂ ਦੀ ਤਾਰੀਫ਼ ਕਰਦੇ ਹਾਂ ਇਸੇ ਕਰਕੇ ਪੂਰੇ ਬਸਟੈਂਡ ਰੋਡ ਵੱਲੋਂ ਅਸੀਂ ਅੱਜ ਇਹਨਾਂ ਨੂੰ ਬੁਲਾ ਕੇ ਮੂੰਹ ਮਿੱਠਾ ਕਰਾ ਕੇ ਸਨਮਾਨਿਤ ਕਰਨਾ ਚਾਹਿਆ ਵੀ ਚੰਗੇ ਕੰਮ ਕਰਦੀ ਆ ਪੁਲਿਸ ਜਿਹੜੇ ਚੰਗੇ ਕੰਮ ਕਰਦੇ ਅਫਸਰ ਉਹਨਾਂ ਦੀ ਤਾਰੀਫ਼ ਵੀ ਹੋਣੀ ਚਾਹੀਦੀ ਆ ਕਿਉਂਕਿ ਗਾਹਾਂ ਨੂੰ ਇਹਨਾਂ ਦਾ ਵੀ ਮਨੋਵਾਲ ਵਧੇ ਗਾਹਾਂ ਨੂੰ ਇਸ ਤੋਂ ਵੱਧ ਚੰਗੇ ਕੰਮ ਕਰਨ ਇਸ ਲਈ ਇਹਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਹਾਂਜੀ ਤੁਹਾਡਾ ਸ਼ੁਕਲੋ ਮੇਰਾ ਨਾਮ ਸੁਮਿਤ ਕੁਮਾਰ ਹੈ ਜੀ ਸ੍ਰੀਮਤੀ ਹਾਦੀਆ ਜੀ ਬਸਟੈਂਡ ਮਾਰਕੀਟ ਵੱਲੋਂ ਸਾਡੇ ਜੀ ਸਲਵਾਰ ਰੱਖਿਆ ਗਿਆ ਕੀ ਕਹਣਾ ਹੈ ਸਰ ਦੇਖੋ ਜੋ ਸਰਦਾਰ ਚੰਨਜੀਤ ਸਿੰਘ ਜੀ ਹੈਗੇ ਨੇ ਇਹਨਾਂ ਦਾ ਸੁਭਾਅ ਜਿਹੜਾ ਬਹੁਤ ਨਾਈਸ ਹੈਗਾ ਸਾਡੀ ਹਰ ਇੱਕ ਗੱਲ ਸੁਣੀ ਜਾਂਦੀ ਹੈਗੀ ਹੈ ਜਦੋਂ ਅਸੀਂ 98 ਥਾਣੇ ਦੇ ਵਿੱਚ ਅਸੀਂ ਕੋਈ ਵੀ ਕੰਪਲੀਟ ਲੈ ਕੇ ਜਾਂਦੇ ਹਾਂ ਤਾ ਪਹਿਲ ਦੇ ਆਧਾਰ ਤੇ ਗੱਲ ਸੰੁੰਦੇ ਹੈਗੇ ਨੇ ਵਪਾਰੀ ਬੰਦੇ ਦੀ ਔਰ ਜਿਹੜੇ ਕੱਲ ਇਹਨਾਂ ਨੇ ਬੱਸ ਸਟੈਂਡ ਰੋਡ ਦੇ ਉੱਪਰੋਂ ਚੋਰ ਪਕੜੇ ਹੈਗੇ ਨੇ ਉਹ ਦੇ ਵਿੱਚ ਜਿਹੜੇ ਚੋਰਾਂ ਨੇ ਦੰਦ ਖੱਟੇ ਕੀਤੇ ਆ ਉਸ ਵਿਸ਼ੇ ਦੇ ਉੱਪਰ ਅੱਜ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਹੈਗਾ ਆਪਣੇ ਵਪਾਰ ਮੰਡਲ ਕੰਨੀਓ ਬੱਸ ਸਟੈਂਡ ਮਾਰਕੀਟ ਕੰਨੀਓ ਵੀ ਉਸ ਦੇ ਵਿੱਚ ਕੱਲ ਨੂੰ ਬੱਸ ਸਟੈਂਡ ਦੇ ਉੱਪਰ ਜਿਹੜੇ ਅੱਜ ਚੋਰ ਪਕੜੇ ਗਏ ਨੇ ਕੱਲ ਨੂੰ ਚੋਰਾਂ ਨੂੰ ਵੀ ਇਹ ਹੋਊਗਾ ਵੀ ਅੱਜ ਕੋਈ ਅਫਸਰ ਕੋਈ ਵਧੀਆ ਆਇਆ ਹੋਇਆ ਹੈਗਾ ਚੌਂਕੀ ਦੇ ਵਿੱਚ ਤਾਂ ਅਸੀਂ ਬਖਸ਼ੇ ਨਹੀਂ ਜਾਣੇ ਤਾਂ ਇਸ ਕਰਕੇ ਚੋਰੀਆਂ ਘੱਟ ਹੋਣਗੀਆਂ ਔਰ ਜੋ ਕੋਈ ਗਲਤ ਵਰਤਦਾਤ ਹੁੰਦੀ ਕੋਨੋ ਵੀ ਇੰਜਾਮ ਘਟ ਦਿੱਤਾ ਜਾਊਗਾ ਇਸ ਤੋਂ ਬਿਨਾ ਕੋਈ ਹੋਰ ਕਿਸੇ ਤਰ੍ਹਾਂ